ਰਾਜਪੂਤ ਭਵਨ ਦੀ ਬਿਲਡਿੰਗ ਦੇ ਅੰਦਰ ਤੁਹਾਡੇ ਸਾਰਿਆਂ ਦੀ ਬਹੁਤ ਹੀ ਪਿਆਰੀ ਬੱਚੀ ਬੇਟੀ ਮੀਨਾ ਪਰਮਾਰ, ਸੁਪੁੱਤਰੀ ਸਰਦਾਰ ਦਵਿੰਦਰ ਸਿੰਘ ਜੀ ਪਰਮਾਰ, ਉਹਨਾਂ ਨੂੰ ਸਮਰਪਿਤ ਇਹ ਡੈਡੀਕੇਟ ਪ੍ਰੋਗਰਾਮ ਵਿੱਚ ਆਪ ਜੀ ਸਾਰੇ ਜੁੜ ਬੈਠੇ ਹੋ। ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਦਾ ਕਥਨ ਹੈ, ਜੈਸੇ ਜਲ ਤੇ ਬੁਦ ਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਇਹ ਜੀਵਨ ਪਾਣੀ ਦੇ ਬੁਲਬੁਲੇ ਵਰਗਾ ਹੈ, ਜਿਸ ਦੀ ਕੋਈ ਬਹੁਤੀ ਜ਼ਿਆਦਾ ਲਾਈਫ ਨਹੀਂ ਹੁੰਦੀ, ਬਹੁਤੀ ਉਮਰ ਨਹੀਂ ਹੁੰਦੀ ਕੋਈ ਪਾਣੀ ਦੇ ਬੁਲਬੁਲੇ ਦੀ। ਕੁਝ ਸਕਿੰਟਾਂ ਨਾਲੋਂ ਵੀ ਘੱਟ ਉਸ ਦਾ ਵਕਤ ਹੁੰਦਾ ਹੈ, ਟਾਈਮ ਹੁੰਦਾ ਹੈ। ਇਹ ਮਾਲਕ ਨੇ ਜਿਹੜਾ ਸਾਨੂੰ ਜੀਵਨ ਬਖਸ਼ਿਸ਼ ਕੀਤਾ ਹੈ ਨਾ, ਮਨੁੱਖਾ ਜੀਵਨ, ਇਹ ਵੀ ਸੇਮ ਉਸੇ ਕੈਟਾਗਰੀ ਵਿੱਚ ਹੈ। ਮਾਲਕ ਨੇ ਪਤਾ ਨਹੀਂ ਕਿਸ ਜੀਵ ਨੂੰ ਕਿੰਨੇ ਸਵਾਸ ਬਖਸ਼ਿਸ਼ ਕਰਕੇ ਸੰਸਾਰ ਤੇ ਭੇਜਿਆ ਹੈ। ਭਾਵੇਂ ਅੱਜ ਮਨੁੱਖ ਬਹੁਤ ਸਿਆਣਾ ਹੋ ਗਿਆ ਹੈ, ਬੜੀ ਤਰੱਕੀ ਕਰ ਲਈ ਹੈ, ਬੜਾ ਗਿਆਨਵਾਨ ਹੋ ਗਿਆ ਹੈ, ਬੜੀ ਨੌਲੇਜ ਹੋ ਗਈ ਹੈ ਉਸ ਨੂੰ, ਪਰ ਗੁਰੂ ਪਿਆਰਿਓ, ਇਹ ਵੀ ਸੱਚ ਹੈ ਮਾਲਕ ਕਿ ਮਾਲਕ ਨੇ ਇੱਕ ਗੁੱਝਾ ਭੇਤ ਆਪਣੇ ਕੋਲ ਰੱਖਿਆ ਹੈ ਕਿ ਅਜੇ ਤੱਕ ਇਹ ਨਹੀਂ ਸਮਝ ਆਣ ਦਿੱਤੀ ਕਿ ਤੈਨੂੰ ਅਗਲਾ ਸਾਹ ਆਣਾ ਹੈ ਕਿ ਨਹੀਂ ਆਣਾ। ਸਾਡੇ ਵਿੱਚ ਡਾਕਟਰ ਬੈਠੇ ਹੋਣਗੇ, ਹਕੀਮ, ਵੈਦ, ਸਿਆਣੇ, ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਉਹਨਾਂ ਦਾ ਅੰਤ ਸਮਾਂ ਕਦੋਂ ਆ ਜਾਂਦਾ ਹੈ, ਆਖਰੀ ਸਵਾਸ ਕਦੋਂ ਆ ਜਾਂਦਾ ਹੈ। ਇਹ ਡੋਰ ਉਸ ਮਾਲਕ ਦੇ ਹੱਥ ਹੈ। ਸੰਸਾਰ ਤੇ ਜਨਮ ਲੈਂਦੇ ਹਨ ਬੱਚੇ, ਕੁਝ ਤੇ ਬਚਪਨ ਵਿੱਚ ਚਲੇ ਜਾਂਦੇ ਹਨ, ਕੁਝ ਬਚਪਨ ਤੋਂ ਬਾਅਦ ਜਵਾਨੀ ਵਿੱਚ, ਤੇ ਕੁਝ ਜਵਾਨੀ ਤੋਂ ਬਾਅਦ ਬੁਢੇਪੇ ਵਿੱਚ, ਜਿੱਥੇ ਪੱਕ ਪੱਕੀ ਹੈ ਗੱਲ ਕਿ ਹੁਣ ਤੇ ਸੰਸਾਰ ਨੂੰ ਛੱਡ ਕੇ ਜਾਣਾ ਪੈਣਾ ਹੈ, ਮੌਤ ਪੱਕੀ ਹੈ। ਪਰ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ, ਉਹ ਹਮੇਸ਼ਾ ਅਮਰ ਰਹਿੰਦੇ ਹਨ, ਜਿਨ੍ਹਾਂ ਦੇ ਲਈ ਕੁਝ ਨਾ ਕੁਝ ਉਹਨਾਂ ਦੇ ਪਰਿਵਾਰ ਦੇ ਮੈਂਬਰ ਉਹਨਾਂ ਦੀ ਯਾਦ ਵਿੱਚ ਕੋਈ ਨਾ ਕੋਈ ਕਾਰਜ ਕਰਦੇ ਹੋਣ, ਭਲੇ ਦੇ ਕੰਮ ਕਰਦੇ ਹੋਣ। ਅੱਜ ਇਹ ਬੱਚੀ ਹਮੇਸ਼ਾ ਲਈ ਅਮਰ ਹੈ। ਸਰਦਾਰ ਦਵਿੰਦਰ ਸਿੰਘ ਜੀ ਪਰਮਾਰ, ਮੈਨੂੰ ਭਾਵੇਂ ਉਹਨਾਂ ਨੂੰ ਮਿਲਣ ਦਾ ਮੌਕਾ ਨਹੀਂ ਮਿਲਿਆ, ਅੱਜ ਜਿਨ੍ਹਾਂ ਲੋੜਵੰਦ ਬੱਚਿਆਂ ਦੀ ਮਦਦ ਕਰਦੇ ਹਨ, ਜਿਨ੍ਹਾਂ ਦੀ ਬਾਂਹ ਪਕੜਦੇ ਹਨ, ਜਿਨ੍ਹਾਂ ਦੀ ਸਹਾਇਤਾ ਕਰਦੇ ਹਨ, ਉਹਨਾਂ ਦੇ ਵਿੱਚੋਂ ਆਪਣੀ ਬੱਚੀ ਨੂੰ ਦੇਖਦੇ ਹੋਣਗੇ, ਆਪਣੀ ਬੱਚੀ ਦੇ ਦਰਸ਼ਨ ਕਰਦੇ ਹੋਣਗੇ ਕਿ ਇਹ ਮੇਰੀ ਬੱਚਿਆਂ ਵਰਗੇ ਹਨ। ਗੁਰੂ ਪਿਆਰਿਓ, ਇਹ ਬਖਸ਼ਿਸ਼ ਵੀ ਕਿਸੇ ਕਿਸੇ ਤੇ ਹੁੰਦੀ ਹੈ, ਨਹੀਂ ਤੇ ਹਰ ਇੱਕ ਬੰਦਾ ਆਪਣੀ ਅੱਜ ਸੰਸਾਰ ਦੀ ਦੌੜ ਵਿੱਚ ਆਪਣੇ ਕੰਮਕਾਰ ਵਿੱਚ ਬਿਜੀ ਹੈ।
ਪਰ ਜਿਹੜਾ ਇਹ ਕਾਰਜ ਕਰ ਰਹੇ ਹਨ ਸਰਦਾਰ ਦਵਿੰਦਰ ਸਿੰਘ ਜੀ ਆਪਣੀ ਬੱਚੀ ਦੀ ਯਾਦ ਵਿੱਚ, ਮੈਂ ਸਮਝਦਾ ਕਿ ਵਧਾਈ ਦੇ ਪਾਤਰ ਹਨ। ਇਹਨਾਂ ਦੀ ਬੱਚੀ ਵੀ ਅਮਰ ਹੈ ਤੇ ਜਿਹੜਾ ਕਾਰਜ ਕਰ ਰਹੇ ਹਨ ਗੁਰੂ ਨੂੰ ਸਮਰਪਿਤ ਹੋ ਕੇ ਸਮਾਜ ਦੀ ਭਲਾਈ ਦੇ ਲਈ, ਤੇ ਤੁਸੀਂ ਸਾਰਿਆਂ ਨੇ ਇਹਨਾਂ ਦੇ ਲਈ ਅਰਦਾਸ ਕਰਕੇ ਜਾਣੀ ਹੈ ਕਿ ਸਤਿਗੁਰੂ ਜੀ ਇਹਨਾਂ ਨੂੰ ਹੋਰ ਤੌਫੀਕ ਬਖਸ਼ਿਸ਼ ਕਰਨ, ਹਿੰਮਤ ਤੇ ਸਮਰੱਥਾ ਬਖਸ਼ਿਸ਼ ਕਰਨ, ਬਲ ਬਖਸ਼ਿਸ਼ ਕਰਨ, ਇਹ ਐਸੇ ਮਹਾਨ ਹੋਰ ਚੜ੍ਹਦੀ ਕਲਾ ਨਾਲ ਕਰਦੇ ਰਹਿਣ। ਮੇਰੀ ਕਈ ਵਾਰ ਮੈਂ ਆਪਣੀ ਬਦਕਿਸਮਤੀ ਸਮਝਦਾ ਕਿ ਮੈਨੂੰ ਆਪਣੇ ਪਿੰਡ ਵਿੱਚ ਰਹਿਣ ਦਾ ਮੌਕਾ ਨਹੀਂ ਮਿਲਿਆ। ਮੇਰਾ ਪਿੰਡ ਡਰੋਲੀ, ਮੇਰਾ ਜਨਮ ਵੀ ਜਲੰਧਰ ਕੈਂਟ ਵਿੱਚ ਹੋਇਆ ਤੇ ਮੇਰੀ ਪੜ੍ਹਾਈ ਵੀ ਸਾਰੀ ਇੱਥੇ ਹੀ ਹੋਈ ਜਲੰਧਰ ਵਿੱਚ, ਤੇ ਮੇਰਾ ਸਾਰਾ ਸਮਾਂ ਵੀ ਇਸ ਰਾਮਾ ਮੰਡੀ ਦੇ ਇਲਾਕੇ ਵਿੱਚ ਗੁਜ਼ਰਿਆ। ਸਕੂਲ ਦੀ ਪੜ੍ਹਾਈ ਤੋਂ ਬਾਅਦ ਮੈਂ, ਕਿਉਂਕਿ ਮੈਨੂੰ ਇੱਕ ਬਚਪਨ ਤੋਂ ਸ਼ੌਂਕ ਸੀ ਕਿ ਮੈਨੂੰ ਗਾਣ ਦਾ ਸ਼ੌਂਕ ਸੀ ਜਾਂ ਸੰਗੀਤ ਦਾ ਸ਼ੌਂਕ ਸੀ, ਮੇਰੇ ਪਿਤਾ ਜੀ ਨੂੰ ਕਈਆਂ ਸਿਆਣਿਆਂ ਨੇ ਸਲਾਹ ਦਿੱਤੀ ਕਿ ਗਿਆਨੀ ਜੀ, ਤੁਹਾਡੇ ਬੱਚੇ ਨੂੰ ਬੜਾ ਸ਼ੌਂਕ ਹੈ, ਇਸ ਨੂੰ ਕਿਸੇ ਚੰਗੇ ਉਸਤਾਦ ਕੋਲ ਭੇਜੋ ਜੋ ਇਹਨਾਂ ਨੂੰ ਗਾਈਡ ਕਰੇ, ਇਸ ਬੱਚੇ ਨੂੰ ਸੰਗੀਤ ਸਿਖਾਵੇ, ਜੇ ਇਹਨੂੰ ਸ਼ੌਂਕ ਹੈ ਤਾਂ ਇਹਨੂੰ ਪਿੱਛੇ ਨਾ ਹਟਾਇਓ। ਮੇਰੇ ਪਿਤਾ ਜੀ ਨੇ ਆਖਿਆ ਕਿ ਮੇਰੀ ਤਾਂ ਕੋਈ ਵਾਕਫੀਅਤ ਨਹੀਂ ਹੈ। ਉਸ ਵੇਲੇ ਕੋਈ ਐਸੀ ਸਾਡੇ ਕੋਲ ਸਾਧਨ ਵੀ ਨਹੀਂ ਸਨ, ਕੋਈ ਪੈਸੇ ਵੀ ਨਹੀਂ ਸਨ ਕਿ ਪੈਸੇ ਅਸੀਂ ਉਸਤਾਦ ਨੂੰ ਦੇ ਕੇ ਸਿੱਖ ਸਕਦੇ, ਫੀਸ ਦੇ ਕੇ ਸਿੱਖ ਸਕਦੇ। ਭਗਤ ਪੂਰਨ ਸਿੰਘ ਜੀ ਬਾਨੀ ਪਿੰਗਲਵਾੜਾ, ਤੁਸੀਂ ਸਾਰੇ ਉਸ ਮਹਾਨ ਸ਼ਖਸੀਅਤ ਨੂੰ ਜਾਣਦੇ ਹੋ। ਅੱਜ ਸਿੱਖ ਕੌਮ ਦੀ ਉਹ ਮਦਰ ਟਰੇਸਾ, ਜਿਨ੍ਹਾਂ ਨੂੰ ਤੁਸੀਂ ਇਸ ਨਾਂ ਦੇ ਨਾਲ ਯਾਦ ਕਰਦੇ ਹੋ, ਉਹਨਾਂ ਦੇ ਨਾਲ, ਕਿਉਂਕਿ ਪਿਤਾ ਜੀ ਆਰਮੀ ਵਿੱਚ ਜੌਬ ਕਰਦੇ ਸਨ, ਉੱਥੋਂ ਰਿਟਾਇਰ ਹੋਣ ਤੋਂ ਬਾਅਦ ਉਹਨਾਂ ਨੂੰ ਐਮ ਈ ਐਸ ਵਿੱਚ ਜੌਬ ਸਰਵਿਸ ਮਿਲ ਗਈ ਤੇ ਉਸ ਤੋਂ ਬਾਅਦ ਉਹਨਾਂ ਦਾ ਭਗਤ ਪੂਰਨ ਸਿੰਘ ਜੀ ਦੀ ਸੇਵਾ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨਾਲ ਬਹੁਤ ਪਿਆਰ ਬਣ ਗਿਆ। ਕਿਸੇ ਨੇ ਆਖਿਆ ਕਿ ਅੰਮ੍ਰਿਤਸਰ ਸਾਹਿਬ ਵਿਖੇ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਹੈ, ਜਿੱਥੇ ਇਸ ਸੰਗੀਤ ਦੀ ਵਿੱਦਿਆ ਦਿੱਤੀ ਜਾਂਦੀ ਹੈ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਾਲਜ ਹੈ, ਉੱਥੇ ਕੋਈ ਫੀਸ ਨਹੀਂ ਲੱਗਦੀ। ਮੇਰੇ ਪਿਤਾ ਜੀ ਮੇਰੀ ਉਂਗਲ ਫੜ ਕੇ ਨਾਲ ਉੱਥੇ ਲੈ ਕੇ ਗਏ ਭਗਤ ਪੂਰਨ ਸਿੰਘ ਜੀ ਕੋਲ ਤੇ ਆਖਿਆ ਕਿ ਇਹ ਬੱਚਾ ਹੈ, ਇਸ ਨੂੰ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਐਡਮਿਸ਼ਨ ਕਰਵਾਉਣੀ ਹੈ। ਤੇ ਭਗਤ ਪੂਰਨ ਸਿੰਘ ਜੀ ਦਾ ਪਿਤਾ ਜੀ ਨਾਲ ਇਹੋ ਜਿਹਾ ਪਿਆਰ ਸੀ ਕਿ ਉਹਨਾਂ ਨੇ ਇੱਕ ਮਿੰਟ ਲਾਇਆ, ਟਾਂਗਾ ਬੁਲਾਇਆ ਬਾਹਰ, ਨਾਲ ਮੈਨੂੰ ਟਾਂਗੇ ਤੇ ਬਿਠਾਇਆ, ਨਾਲ ਪਿਤਾ ਜੀ ਨੂੰ ਬਿਠਾਇਆ ਤੇ ਸ਼ਹੀਦ ਸਿੱਖ ਮਿਸ਼ਨਰੀ ਕਾਲਜ, ਜੋ ਕਿ ਖਾਲਸਾ ਕਾਲਜ ਅੰਮ੍ਰਿਤਸਰ ਦੇ ਨਾਲ ਹੀ ਪੈਂਦਾ ਬਿਲਕੁਲ, ਉੱਥੇ ਲੈ ਕੇ ਗਏ। ਤੇ ਜੋ ਸੇਵਾ ਸੀ ਭਗਤ ਪੂਰਨ ਸਿੰਘ ਜੀ ਦੀ, ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਕਿ ਹੱਥ ਵਿੱਚ ਉਹਨਾਂ ਦੇ ਇੱਕ ਥੈਲਾ ਫੜਿਆ ਹੁੰਦਾ ਸੀ। ਰਸਤੇ ਜਾਂਦਿਆਂ ਕਿਤੇ ਕੋਈ ਕਿੱਲ ਪਿਆ ਕਿਤੇ ਕੋਈ ਰੋੜੇ ਪਏ, ਪੱਥਰ ਪਏ, ਕੋਈ ਹੋਰ ਗੰਦ ਪਿਆ, ਕਾਕ ਉਹ ਚੁੱਕ ਚੁੱਕ ਕੇ ਆਪਣੇ ਥੈਲੇ ਵਿੱਚ ਪਾਉਂਦੇ ਰਹਿੰਦੇ ਸਨ ਕਿ ਕਿਸੇ ਗਰੀਬ ਦਾ ਸਾਈਕਲ ਨਾ ਪੈਂਚਰ ਹੋ ਜਾਏ, ਕਿਸੇ ਦਾ ਰਿਕਸ਼ਾ ਨਾ ਪੈਂਚਰ ਹੋ ਜਾਏ, ਕਿਸੇ ਗਰੀਬ ਦੇ ਪੈਰ ਵਿੱਚ ਕਿੱਲ ਨਾ ਲੱਗ ਜਾਏ। ਇਹ ਭਲੇ ਦੇ ਕਾਰਜ ਕਰਸੇ ਕਰਦੇ ਸਨ ਭਗਤ ਪੂਰਨ ਸਿੰਘ ਜੀ। ਤੇ ਮੈਨੂੰ ਵੀ ਇਸੇ ਤਰ੍ਹਾਂ ਉਹਨਾਂ ਨੇ ਥੈਲਾ ਫੜਾ ਦਿੱਤਾ ਕਿ ਕਾਕਾ, ਆਹ ਨਾਲ ਨਾਲ ਟਾਂਗੇ ਤੋਂ ਉਤਰ ਕੇ ਨਾ ਜਿੱਥੇ ਜਿੱਥੇ ਕਿੱਲ ਦਿਖਦਾ ਹੈ, ਪੱਥਰ ਪਏ, ਗੰਦ ਪਿਆ, ਛਿੱਲੜ ਪਏ, ਇਹ ਚੁੱਕ ਚੁੱਕ ਕੇ ਥੈਲੇ 'ਚ ਪਾਈ ਜਾ। ਤੇ ਇਸ ਤਰ੍ਹਾਂ ਕਰਦੇ ਅਸੀਂ ਉੱਥੇ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਪ੍ਰਿੰਸੀਪਲ ਸਾਹਿਬ ਕੋਲ ਪਹੁੰਚੇ ਤੇ ਉਹਨਾਂ ਨੂੰ ਆਖਿਆ ਸੇਵਾਦਾਰ ਨੇ ਕਿ ਬਾਹਰ ਭਗਤ ਪੂਰਨ ਸਿੰਘ ਜੀ ਆਏ ਹਨ। ਤੇ ਪ੍ਰਿੰਸੀਪਲ ਸਾਹਿਬ ਵੀ ਹੈਰਾਨ ਹੋ ਗਿਆ ਕਿ ਇਹੋ ਜਿਹੀ ਮਹਾਨ ਸ਼ਖਸੀਅਤ ਅੱਜ ਇੱਥੇ ਅਚਾਨਕ ਕਿਸ ਤਰ੍ਹਾਂ ਆ ਗਈ। ਤੇ ਜਦੋਂ ਪ੍ਰਿੰਸੀਪਲ ਉਸ ਦਿਨ ਬਾਹਰ ਆਏ ਗੇਟ ਤੋਂ, ਤੇ ਭਗਤ ਜੀ ਨੇ ਆਖਿਆ ਕਿ ਮੈਂ ਇਹ ਬੱਚਾ ਲੈ ਕੇ ਆਇਆ ਤੇ ਇਹਨੂੰ ਸ਼ਹੀਦ ਸਿੱਖ ਮਿਸ਼ਨਰੀ ਕਾਲਜ, ਆਪਣੇ ਤੁਸੀਂ ਕਾਲਜ ਐਡਮਿਸ਼ਨ ਦੇਣੀ ਹੈ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਦਰ ਦਾ, ਸ਼੍ਰੀ ਹਰਿਮੰਦਰ ਸਾਹਿਬ ਦਾ ਕੀਰਤਨੀਆ ਬਣਾਉਣਾ ਹੈ। ਪ੍ਰਿੰਸੀਪਲ ਸਾਹਿਬ ਹੱਥ ਜੋੜ ਕੇ ਖੜੇ ਹੋ ਗਏ। ਮੇਰੀ ਇੱਕ ਮਿੰਟ ਇੰਟਰਵਿਊ ਲਈ ਉਹਨੇ, ਦੋ ਮਿੰਟ, ਤੇ ਨਾਲ ਹੀ ਮੈਨੂੰ ਉਹਨਾਂ ਨੇ ਉੱਥੇ ਸਿਲੈਕਟ ਕਰ ਲਿਆ ਕਿ ਠੀਕ ਹੈ, ਅਸੀਂ ਇਸ ਬੱਚੇ ਨੂੰ ਸੰਗੀਤ ਦੀ ਵਿੱਦਿਆ ਦਿਆਂਗੇ। ਮੇਰੇ ਦੱਸਣ ਤੋਂ ਭਾਵ ਇਹ ਹੈ ਕਿ ਮੈਨੂੰ ਪਿੰਡ ਵਿਖੇ ਰਹਿਣ ਦਾ ਮੌਕਾ ਨਹੀਂ ਮਿਲਿਆ। ਮੈਂ ਆਪਣੀ ਇਹ ਕਈ ਵਾਰ ਬਦਕਿਸਮਤੀ ਸਮਝਦਾ ਕਿ ਉਹਨਾਂ ਹਵਾਵਾਂ ਦੇ ਵਿੱਚ ਮੈਨੂੰ ਸਾਹ ਲੈਣ ਦਾ ਮੌਕਾ ਨਹੀਂ ਮਿਲਿਆ। ਮੇਰੀ ਸਾਰੀ ਲਾਈਫ ਹੀ ਸ਼ਹਿਰਾਂ ਦੇ ਵਿੱਚ ਗੁਜ਼ਰ ਗਈ, ਪਰ ਮੇਰੀ ਖੁਸ਼ਕਿਸਮਤੀ ਮੈਂ ਇਹ ਸਮਝਦਾ ਕਿ ਮੇਰੇ ਸਾਰੇ ਰਿਸ਼ਤੇਦਾਰ ਉਹਨਾਂ ਪਿੰਡਾਂ 'ਚ ਹਨ ਤੇ ਮੈਨੂੰ ਬੜਾ ਚਾਅ ਹੁੰਦਾ ਜਦੋਂ ਕੋਈ ਵਿਆਹ ਆਉਂਦਾ ਹੈ, ਕੋਈ ਫੰਕਸ਼ਨ ਹੁੰਦਾ ਹੈ ਪਿੰਡ ਵਿੱਚ ਜਾਂ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਟ੍ਰੈਜਡੀ ਹੋ ਜਾਂਦੀ ਹੈ ਤੇ ਮੈਨੂੰ ਜਾਣ ਦਾ ਮੌਕਾ ਮਿਲਦਾ ਹੈ। ਤੇ ਉਹ ਮਹਾਨ ਸਥਾਨ ਜਿਹੜਾ ਸਾਡੀ ਕੌਮ ਦਾ ਕੇਂਦਰੀ ਸਥਾਨ ਹੈ, ਗੁਰਦੁਆਰਾ ਬਾਬਾ ਮਤੀ ਜੀ, ਸ਼ਹੀਦ ਬਾਬਾ ਮਤੀ ਜੀ, ਮਹੀਨੇ 'ਚ ਇੱਕ ਵਾਰੀ ਮੇਰੀ ਕੋਸ਼ਿਸ਼ ਹੁੰਦੀ ਕਿ ਮੈਂ ਆਪਣੇ ਪਰਿਵਾਰ ਸਮੇਤ ਕਿਸੇ ਦਾ ਜਨਮ ਦਿਨ ਹੋਵੇ ਜਾਂ ਕੋਈ ਹੋਰ ਫੰਕਸ਼ਨ ਘਰ 'ਚ, ਉੱਥੇ ਜਾ ਕੇ ਜ਼ਰੂਰ ਨਤਮਸਤਕ ਹੋ ਕੇ ਆਵਾਂ। ਭਾਵੇਂ ਮੈਂ ਕਿਸੇ ਨੂੰ ਦੱਸ ਕੇ ਨਹੀਂ ਜਾਂਦਾ, ਸਿਰਫ ਆਪਣੇ ਪਰਿਵਾਰ ਦੇ ਨਾਲ ਜਾਂਦਾ ਹਾਂ। ਮੈਂ ਸਮਝਦਾ ਕਿ ਮੈਨੂੰ ਇਹ ਖੁਸ਼ੀ ਹੁੰਦੀ ਹੈ, ਮੇਰੇ ਅੰਦਰ ਚਾਅ ਹੈ ਜੇ ਮੈਂ ਪਿੰਡ ਵਿੱਚ ਰਿਹਾ ਨਹੀਂ, ਪਰ ਪਿੰਡ ਵਿੱਚ ਮੈਂ ਜੁੜਿਆ ਜ਼ਰੂਰ ਹੋਇਆ। ਸਾਰੇ ਰਿਸ਼ਤਿਆਂ ਦੇ ਰਿਸ਼ਤੇਦਾਰਾਂ ਦੇ ਨਾਲ ਮੇਰਾ ਅੱਜ ਉਸੇ ਤਰ੍ਹਾਂ ਹੀ ਆਣਾ ਜਾਣਾ ਹੈ, ਉਹ ਵੀ ਬੜੇ ਖੁਸ਼ ਹੁੰਦੇ ਹਨ। ਮੈਨੂੰ ਤਕਰੀਬਨ ਤੀਹ ਬੱਤੀ ਕੰਟਰੀ ਜਾ ਕੇ ਕੀਰਤਨ ਕਰਨ ਦਾ ਮੌਕਾ ਮਿਲਿਆ ਹੈ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਸੰਗਤ ਵਿੱਚੋਂ ਆ ਕੇ ਮੈਨੂੰ ਆਖਦਾ, ਭਾਈ ਸਾਹਿਬ ਜੀ, ਤੁਹਾਡਾ ਪਿੰਡ ਡਰੋਲੀ ਹੈ, ਤੁਸੀਂ ਮਿਨਹਾਸ ਹੋ। ਤੇ ਮੈਂ ਸੁਣਿਆ ਤੁਹਾਨੂੰ ਕਿਵੇਂ ਪਤਾ? ਕਹਿੰਦੇ ਨੇ ਸਾਨੂੰ ਤੁਹਾਡੇ ਬਾਰੇ ਸਭ ਕੁਝ ਪਤਾ ਹੈ, ਸਾਡੇ ਕੋਲ ਸਾਰੀ ਇਨਫੋਰਮੇਸ਼ਨ ਹੈ। ਤੇ ਬੜੀ ਖੁਸ਼ੀ ਹੁੰਦੀ ਜਦੋਂ ਉਹਨਾਂ ਦੇਸ਼ਾਂ ਦੇ ਵਿੱਚ ਵੀ ਮੈਨੂੰ ਕੋਈ ਨਾ ਕੋਈ ਪਰਿਵਾਰ ਜਾਂ ਕੋਈ ਨਾ ਕੋਈ ਉਹਨਾਂ ਪਿੰਡਾਂ ਦੇ ਲੋਕ ਆ ਕੇ ਮਿਲਦੇ ਤੇ ਬੜੇ ਮਾਣ ਨਾਲ ਆਖਦੇ ਹਨ ਕਿ ਭਾਈ ਸਾਹਿਬ ਜੀ, ਤੁਸੀਂ ਸਾਡੇ ਪਿੰਡ ਦੇ ਹੋ। ਕੋਈ ਆਖਦਾ ਕਿ ਸਾਡੇ ਗੁਆਂਢ ਦੇ ਪਿੰਡ ਦੇ ਹੋ। ਸੋ ਬੜਾ ਮਾਣ ਹੁੰਦਾ ਹੈ। ਭਾਵੇਂ ਸੰਗਤ ਸਾਰੀ ਬਰਾਬਰ ਹੁੰਦੀ ਹੈ, ਪਰ ਜਦੋਂ ਇਸ ਤਰ੍ਹਾਂ ਕੋਈ ਆਪਣਾ ਮਿਲਦਾ ਹੈ ਤੇ ਬੜਾ ਸਿਰ ਫਖਰ ਦੇ ਨਾਲ ਉੱਚਾ ਹੁੰਦਾ ਹੈ ਕਿ ਇਹਨਾਂ ਨੂੰ ਦੇਖੋ ਕਿਵੇਂ ਪਤਾ ਹੈ ਕਿ ਮੇਰਾ ਪਿੰਡ ਡਰੋਲੀ ਹੈ। ਸੋ ਮੈਂ ਇਸ ਚੀਜ਼ ਨੂੰ ਮਹਿਸੂਸ ਕਰਦਾ ਕਿ ਆਪਾਂ ਜਿੱਥੇ ਜਿੱਥੇ ਵੀ ਕੋਈ ਸੇਵਾਵਾਂ ਨਿਭਾ ਰਹੇ ਹਾਂ, ਪ੍ਰਮਾਤਮਾ ਨੇ ਸਾਨੂੰ ਜਿੱਥੇ ਜਿੱਥੇ ਡਿਊਟੀ ਲਾਈ ਹੋਈ ਹੈ, ਕੋਈ ਐਜੂਕੇਸ਼ਨ ਦੇ ਫੀਲਡ ਵਿੱਚ ਕੰਮ ਕਰ ਰਿਹਾ ਹੈ, ਕੋਈ ਰਾਜਨੀਤਿਕ ਤੌਰ ਤੇ ਹੈ, ਕੋਈ ਧਾਰਮਿਕ ਤੌਰ ਤੇ ਹੈ, ਕੋਈ ਸਮਾਜਿਕ ਤੌਰ ਤੇ ਹੈ, ਆਪਾਂ ਕੁਝ ਨਾ ਕੁਝ ਆਪਣੇ ਫੀਲਡ ਵਿੱਚ ਜ਼ਰੂਰ ਇਹੋ ਜਿਹੇ ਕਾਰਜ ਕਰੀਏ ਆਪਣੀ ਬਰਾਦਰੀ ਲਈ, ਆਪਣੇ ਭਾਈਚਾਰੇ ਲਈ। ਸਾਰੇ ਕਰਦੇ ਹਨ, ਇਹ ਨਹੀਂ ਕਿ ਆਪਾਂ ਇਸ ਨਾਲ ਕੋਈ ਬਰਾਦਰੀਵਾਦ ਨਹੀਂ ਵਧਦਾ। ਗੁਰੂ ਪਿਆਰਿਓ, ਜਿਸ ਥਾਂ ਤੇ ਮੈਨੂੰ ਅਠੱਤੀ ਸਾਲ ਹੋ ਗਏ ਹਨ ਕੀਰਤਨ ਦੀ ਸੇਵਾ ਕਰਦੇ ਹਾਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਉੱਥੋਂ ਦੀ ਸਾਨੂੰ ਇੱਕ ਸੰਦੇਸ਼ ਮਿਲਦਾ ਹੈ, ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀ। ਇਹ ਮਾਣ ਹੁੰਦਾ ਹੈ। ਇਨਫੋਰਮੇਸ਼ਨ ਤੇ ਮੇਰੇ ਕੋਲ ਵੀ ਨਹੀਂ ਸੀ ਜੋ ਕੁਝ ਅੱਜ ਮੈਂ ਇਹਨਾਂ ਕੋਲੋਂ ਸੁਣਿਆ ਹੈ। ਬਾਕੀ ਜਦੋਂ ਮੈਨੂੰ ਕੋਈ ਜ਼ਰੂਰਤ ਹੁੰਦੀ ਹੈ ਪਿੰਡ ਬਾਰੇ ਕਿ ਜਾਣਕਾਰੀ ਲੈਣੀ ਹੁੰਦੀ ਹੈ, ਤੇ ਮੇਰੇ ਬਹੁਤ ਪਿਆਰੇ ਵੀਰ ਪਰਨੀਤ ਸਿੰਘ ਜੀ ਮਨਿਹਾਸ ਜਾਂ ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਸਰਦਾਰ ਅਨੂਪ ਸਿੰਘ ਅੰਕਲ ਜੀ, ਉਹਨਾਂ ਨੇ ਆਖਣਾ, ਰਵਿੰਦਰ ਸਿੰਘ ਤੂੰ ਆਪਣੇ ਆਪ ਕੁਝ ਨਹੀਂ ਬਣਿਆ, ਇਹ ਤੇਰੇ ਪਿਤਾ ਜੀ ਦੀ ਸੇਵਾ ਹੈ। ਤੂੰ ਆਪਣੇ ਆਪ ਇਹ ਨਾ ਸਮਝੀ ਕਿ ਤੇਰੇ 'ਚ ਕੋਈ ਗੁਣ ਹੈ, ਇਹ ਤੇਰੇ ਪਿਤਾ ਜੀ ਦੀ ਸੇਵਾ, ਗਿਆਨੀ ਜੀ ਦੀ ਸੇਵਾ ਹੈ। ਕਿਉਂਕਿ ਉਹਨਾਂ ਨੂੰ ਮਾਣ ਹੁੰਦਾ ਸੀ ਕਿ ਜੇ ਇਹਨਾਂ ਨੇ ਪੈਂਤੀ ਅੱਖਰੀ ਸਿੱਖੀ ਹੈ ਤੇ ਉਹਨਾਂ ਕੋਲੋਂ ਸਿੱਖੀ ਹੈ, ਸਰਦਾਰ ਅਨੂਪ ਸਿੰਘ ਜੀ ਨੇ, ਜਾਂ ਊੜਾ ਐੜਾ ਸਿੱਖਿਆ ਤੇ ਗਿਆਨੀ ਸਤਨਾਮ ਸਿੰਘ ਜੀ ਕੋਲੋਂ ਸਿੱਖਿਆ ਹੈ। ਇਹ ਅੱਜ ਵੀ ਉਸ ਚੀਜ਼ ਨੂੰ ਯਾਦ ਕਰਦੇ ਹਨ ਤੇ ਮੈਨੂੰ ਵੀ ਫਖਰ ਹੁੰਦਾ ਕਿ ਵੀਰ ਪਰਨੀਤ ਸਿੰਘ ਜੀ ਮਨਿਹਾਸ, ਮੈਂ ਕੋਈ ਪਿੰਡ ਦੀ ਜਾਣਕਾਰੀ ਲੈਣੀ ਹੋਵੇ, ਮੈਂ ਕੋਈ ਹੋਰ ਪਿਛੋਕੜ ਦੀ ਰਿਸ਼ਤੇਦਾਰੀ ਦੀ ਜਾਣਕਾਰੀ ਲੈਣੀ ਹੋਵੇ, ਤੇ ਮੈਂ ਆਪਣੇ ਵੀਰ ਨੂੰ ਇਹ ਗੱਲ ਸਾਂਝੀ ਕਰਦਾ ਜਾਂ ਉਸ ਨੂੰ ਫੋਨ ਕਰਕੇ ਪੁੱਛਦਾ, ਤੇ ਉਹਨਾਂ ਨੂੰ ਵੀ ਮਾਣ ਹੁੰਦਾ ਕਿ ਰਵਿੰਦਰ ਸਿੰਘ ਸਾਡੇ ਨਾਲ ਹਰ ਗੱਲ ਸ਼ੇਅਰ ਸਾਂਝੀ ਕਰਦੇ ਹਨ। ਤੇ ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ। ਮੈਂ ਤਾਂ ਇੱਕ ਗੱਲ ਹੋਰ ਅੱਜ ਸੁਝਾਅ ਦੇ ਰਿਹਾ ਦੇ ਰਿਹਾ ਸੀ, ਪਹਿਲਾਂ ਵੀ ਦਿੱਤਾ ਸੁਝਾਅ ਕਿ ਅਸੀਂ ਇਸ ਬਿਲਡਿੰਗ ਦਾ ਨਾਂ ਰਾਜਪੂਤ ਭਵਨ ਰੱਖਿਆ ਹੋਇਆ ਹੈ। ਰਾਜਪੂਤ ਭਵਨ ਦਾ ਮਤਲਬ ਇਹ ਹੈ ਕਿ ਇੱਕ ਕਮਿਊਨਿਟੀ ਦੀ ਇਹ ਚੀਜ਼ ਹੈ, ਇੱਕ ਭਾਈਚਾਰੇ ਦੀ ਚੀਜ਼ ਹੈ। ਮੈਂ ਇਹ ਵਿਚਾਰ ਕਰ ਰਿਹਾ ਸੀ ਕਿਉਂ ਨਾ ਆਪਾਂ ਇਸ ਬਿਲਡਿੰਗ ਦਾ ਨਾਮ ਆਪਣੇ ਉਹ ਮਹਾਨ ਆਤਮਾ ਜਿਹੜੀ ਸਰਵ ਪ੍ਰਵਾਨਿਤ ਹੈ, ਸੰਤ ਬਾਬਾ ਨਿਧਾਨ ਸਿੰਘ ਜੀ ਭਵਨ ਦੇ ਨਾਂ ਤੇ ਤਬਦੀਲ ਕਰ ਦਈਏ।
ਬੋਲੇ ਸੋ ਨਿਹਾਲ।
ਕਿਉਂਕਿ ਹੁਣ ਕੋਈ ਫੰਕਸ਼ਨ ਕਰਨਾ ਹੁੰਦਾ ਨਾ ਕਿਸੇ ਹੋਰ ਕਮਿਊਨਿਟੀ ਦੇ, ਉਹ ਸਮਝਦੇ ਨਹੀਂ ਇਹ ਤੇ ਰਾਜਪੂਤ ਬਰਾਦਰੀ ਦਾ ਭਵਨ ਹੈ, ਉਹਨਾਂ ਦੀ ਬਿਲਡਿੰਗ ਹੈ, ਇਹ ਤੇ ਇੱਥੇ ਉਹਨਾਂ ਦੇ ਸਮਾਗਮ ਹੋ ਸਕਦੇ ਹਨ। ਨਹੀਂ ਗੁਰੂ ਪਿਆਰਿਓ, ਜੇ ਇੰਨੀ ਸੁੰਦਰ ਬਿਲਡਿੰਗ ਬਣੀ ਹੈ ਤੇ ਆਪਾਂ ਕਿਉਂ ਨਾ ਆਪਾਂ ਇਸ ਨੂੰ ਇੱਕ ਸਾਂਝਾ ਜਿਹਾ ਨਾਂ ਦੇ ਦਈਏ, ਕਿਉਂਕਿ ਬਾਬਾ ਨਿਧਾਨ ਸਿੰਘ ਜੀ ਵੀ ਸਾਡੇ ਹਨ, ਸਾਡੇ ਪਿੰਡਾਂ ਦੇ ਹਨ, ਤੇ ਉਹਨਾਂ ਨੂੰ ਤੇ ਸਾਰੀ ਦੁਨੀਆ ਪਿਆਰ ਕਰਦੀ ਹੈ, ਉੱਥੇ ਤੇ ਬਰਾਦਰੀ ਦਾ ਕੋਈ ਨਾਂ ਰਹਿ ਹੀ ਨਹੀਂ ਜਾਂਦਾ। ਤੇ ਮੈਂ ਇੱਕ ਸੁਜੈਸ਼ਨ ਦਿੱਤਾ ਸੀ ਕਿ ਸਲਾਹ ਕਰਕੇ ਆਪਾਂ ਜ਼ਰੂਰ ਇਸ ਬਾਰੇ ਵਿਚਾਰ ਕਰੀਏ ਕਿ ਆਪਾਂ ਇਸ ਨੂੰ ਤਬਦੀਲ ਕਰਕੇ ਸੰਤ ਬਾਬਾ ਨਿਧਾਨ ਸਿੰਘ ਜੀ ਭਵਨ ਦੇ ਨਾਂ ਤੇ ਇਸ ਬਿਲਡਿੰਗ ਦਾ ਨਾਂ ਰੱਖੀਏ, ਤੇ ਸ਼ਾਇਦ ਸਾਨੂੰ ਇਸ ਬਾਰੇ ਹੋਰ ਬਹੁਤ ਸਾਰੀ ਮਦਦ ਮਿਲ ਸਕਦੀ ਹੈ। ਸਾਰੇ ਲੋਕ ਇਸ ਹੋਰ ਬਿਲਡਿੰਗ ਨੂੰ ਪਿਆਰ ਕਰਨਗੇ ਕਿ ਇਹ ਇੱਕ ਸਾਂਝਾ ਭਵਨ ਹੈ, ਇਹ ਸਾਂਝੀ ਬਿਲਡਿੰਗ ਹੈ ਜੋ ਕਿ ਬਾਬਾ ਨਿਧਾਨ ਸਿੰਘ ਜੀ ਦੇ ਨਾਂ ਤੇ ਹੈ। ਕਿਉਂਕਿ ਅੱਜ ਸਾਰੀ ਦੁਨੀਆ ਜਿੱਥੇ ਵੀ ਗੁਰੂ ਨਾਨਕ ਨੂੰ ਪਿਆਰ ਕਰਨ ਵਾਲੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਪਿਆਰ ਕਰਨ ਵਾਲੇ ਵਸਦੇ ਹਨ, ਉਹ ਬਾਬਾ ਨਿਧਾਨ ਸਿੰਘ ਜੀ ਨੂੰ ਪਿਆਰ ਕਰਦੇ ਹਨ। ਭਾਵ ਕਿ ਉਹਨਾਂ ਦੀ ਸੇਵਾ ਤੋਂ ਪ੍ਰਭਾਵਿਤ ਹਨ, ਉਹਨਾਂ ਦੇ ਸਿਮਰਨ ਤੋਂ ਪ੍ਰਭਾਵਿਤ ਹਨ, ਜੋ ਉਹਨਾਂ ਦੀ ਕੌਮ ਨੂੰ, ਪੰਥ ਨੂੰ ਦੇਣ ਹੈ। ਸੋ ਗੁਰੂ ਬਖਸ਼ਿਸ਼ ਕਰੇ, ਕਿਰਪਾ ਕਰੇ। ਅੱਜ ਅਸੀਂ ਵੈਸੇ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਆਪਣੀ ਦਰ ਦੀ ਸੇਵਾ ਬਖਸ਼ਿਸ਼ ਕਰਕੇ ਇੱਕ ਐਸਾ ਮਾਣ ਮੇਰੀ ਝੋਲੀ 'ਚ ਪਾਇਆ ਹੋਇਆ ਕਿ ਜਿਸ ਵਰਗਾ ਕੋਈ ਹੋਰ ਖਿਤਾਬ, ਮਾਣ ਜਾਂ ਸਨਮਾਨ ਹੋ ਹੀ ਨਹੀਂ ਸਕਦਾ। ਪਿੱਛੇ ਜੇ ਮੇਰਾ ਨਾਮ ਅਨਾਉਂਸ ਹੋਇਆ ਸ਼੍ਰੋਮਣੀ ਰਾਗੀ ਪੰਜਾਬ ਗੌਰਮੈਂਟ ਵੱਲੋਂ, ਤੇ ਮੈਂ ਉੱਥੇ ਵੀ ਇੱਕ ਗੱਲ ਆਖੀ, ਮੈਂ ਕਿਹਾ ਮੇਰੇ ਲਈ ਸਭ ਤੋਂ ਵੱਡਾ ਅਵਾਰਡ ਹੈ ਗੁਰੂ ਰਾਮਦਾਸ ਜੀ ਦੀ ਸੇਵਾ। ਨਹੀਂ ਤੇ ਕੌਣ ਜਾਣਦਾ ਸੀ ਰਵਿੰਦਰ ਸਿੰਘ ਕੌਣ ਹੈ? ਇਹ ਸਾਰੀ ਤੇ ਸਾਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਸੇਵਾ ਦਾ ਸਦਕਾ ਹੈ, ਜਿੱਥੇ ਅੱਜ ਅਠੱਤੀ ਸਾਲ ਹੋ ਗਏ ਹਨ ਮੈਨੂੰ ਉਸ ਦਰ ਤੇ ਸੇਵਾ ਨਿਭਾਉਂਦਿਆਂ ਹੋਇਆਂ। ਪਰ ਜਦੋਂ ਘਰ ਚੋਂ ਪਿਆਰ ਮਿਲੇ, ਘਰ ਚੋਂ ਸਤਿਕਾਰ ਮਿਲੇ, ਘਰ ਚੋਂ ਮਾਣ ਮਿਲੇ, ਤੇ ਹੋਰ ਫਖਰ ਮਹਿਸੂਸ ਹੁੰਦਾ ਹੈ। ਸੋ ਤੁਸੀਂ ਪਿਆਰ ਬਖਸ਼ਿਸ਼ ਕੀਤਾ ਹੈ, ਮੈਂ ਤੁਹਾਡੇ ਪਿਆਰ ਸਤਿਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਇਹ ਵੀ ਮੈਂ ਬੇਨਤੀ ਕਰਦਾ ਕਿ ਕਦੀ ਮੇਰੇ ਲਈ ਕਿਤੇ ਵੀ ਜ਼ਰੂਰਤ ਹੋਵੇ, ਤੁਸੀਂ ਜਦੋਂ ਮਰਜ਼ੀ ਮੈਨੂੰ ਹੁਕਮ ਕਰ ਸਕਦੇ ਹੋ। ਦਾਸ ਤੁਹਾਡੇ ਲਈ ਹਮੇਸ਼ਾ ਸੇਵਾਦਾਰ ਬਣ ਕੇ ਹਾਜ਼ਰ ਹੋਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।